ਕਨੌੜਾ, ਇਹ ਤਾਂ ਦੋਨੇ ਸ਼ਬਦ ਹੀ ਹੋ ਗਏ, ਕਨੌੜਾ, ਹੈ ਨਾ। ਹੁਣ ਆਪਾਂ ਪਹਿਲਾਂ ਦੇਖਦੇ ਹਾਂ ਅੱਖਰਾਂ ਦੇ ਨਾਲ ਇਸ ਦੀ ਆਵਾਜ਼, ਉਸ ਤੋਂ ਬਾਅਦ ਅਸੀਂ ਸ਼ਬਦਾਂ ਦੇ ਨਾਲ ਪੜਾਂਗੇ। ਦੇਖੋ, ਜਿਵੇਂ ਇੱਥੇ ਤੁਹਾਨੂੰ ਦਿਖ ਰਿਹਾ ਹੋਣਾ, ਦਿਖਾਈ ਦੇ ਰਿਹਾ ਹੋਣਾ ਵੀਡੀਓ ਦੇ ਉੱਪਰ ਕਿ ਊੜੇ ਅਤੇ ਈੜੀ ਦੇ ਨਾਲ ਇਹ ਇਸ ਕਨੌੜਾ ਲਗ ਦੀ ਵਰਤੋਂ ਨਹੀਂ ਹੋਈ, ਤਾਂ ਇਸ ਦਾ ਮਤਲਬ ਹੈ ਊੜੇ ਅਤੇ ਈੜੀ ਦੇ ਨਾਲ ਇਹ ਲਗ ਨਹੀਂ ਲੱਗਦੀ। ਕਈ ਵਾਰ ਪੁੱਛ ਲਿਆ ਜਾਂਦਾ ਵੀ ਕਨੌੜਾ ਕਿਹੜੇ ਕਿਹੜੇ ਅੱਖਰ ਨਾਲ ਨਹੀਂ ਲੱਗਦਾ, ਹੈ ਨਾ? ਤਾਂ ਊੜੇ ਅਤੇ ਈੜੀ ਦੇ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਹੁਣ ਆਪਾਂ ਪਹਿਲਾਂ ਇਹਨਾਂ ਦਾ ਧੁਨੀ ਉਚਾਰਨ ਦੇਖਦੇ ਹਾਂ। ਔ, ਐੜੇ ਨੂੰ ਔ, ਸੌ, ਹੌ, ਕੌ, ਖ, ਗ, ਘ, ਅੰਗੋ। ਠੀਕ ਹੈ ਜੀ। ਚੱਚੇ ਦੇ ਨਾਲ ਫਿਰ ਚੌ, ਛ, ਜ, ਝ।